ਹੁਸਿ਼ਆਰਪੁਰ 'ਚ ਬੀਤੇ ਦਿਨੀ ਕਤਲ ਕੀਤੇ ਗਏ ਪਿੰਡ ਡਡਿਆਣਾ ਦੇ ਮੌਜੂਦਾ ਸਰਪੰਚ ਤੇ ਦਲਿਤ ਆਗੂ ਸੰਦੀਪ ਕੁਮਾਰ ਚੀਨਾ ਦਾ ਨਮ ਅੱਖਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਸੰਦੀਪ ਕੁਮਾਰ ਚੀਨਾ ਨੂੰ ਵੱਖ-ਵੱਖ ਪਿੰਡਾਂ ਦੇ ਲੋਕਾਂ ਵੱਲੋਂ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਅੰਤਿਮ ਸੰਸਕਾਰ ਮੌਕੇ ਵੱਖ-ਵੱਖ ਰਾਜਸੀ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਪਹੁੰਚ ਕੇ ਸੰਦੀਪ ਕੁਮਾਰ ਚੀਨਾ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਜ਼ਿਕਰਯੋਗ ਹੈ, ਹੁਸਿ਼ਆਰਪੁਰ ਵਿੱਚ ਸੰਦੀਪ ਕੁਮਾਰ ਚੀਨਾ ਦਾ ਉਸ ਵਕਤ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਦੋਂ ਆਪਣੇ ਹੀ ਡਿਪੂ ਤੇ ਮੌਜੂਦ ਸੀ। ਇਸ ਦੌਰਾਨ ਤਿੰਨ ਮੋਟਰਸਾਈਕਲ ਹਮਲਾਵਰ ਆਏ ਤੇ ਚੀਨਾ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਬਹੁਤ ਜ਼ਿਆਦਾ ਨੇਕ ਸ਼ਖਸੀਅਤ ਸੀ। ਕਹਿਣ ਦਾ ਮਤਲਬ ਕਿ ਮੌਤਾਂ ਬਹੁਤ ਹੁੰਦੀਆਂ ਤੇ ਘਰਾਂ 'ਚ ਵੀ ਹੁੰਦੀਆਂ, ਦੇਖਿਆ ਹੀ ਆ ਤੁਸੀਂ, ਬਹੁਤ ਸਾਰੇ ਆਮ ਘਰਾਂ ਦੇ ਵਿੱਚ ਮੌਤ ਹੁੰਦੀ ਹੈ ਕਿ ਕਿੰਨਾ ਕੁ ਇਕੱਠ ਹੁੰਦਾ। ਇਹ ਉਸ ਬੰਦੇ ਦੀ ਜਿਹੜੀ ਇੱਕ ਅਛਾਈ ਔਰ ਕਮਾਈ ਇੱਥੋਂ ਨਜ਼ਰ ਆਉਂਦੀ ਹੈ ਕਿ ਉਸ ਬੰਦੇ ਨੇ ਕਿੰਨੀ ਮਿਹਨਤ ਕੀਤੀ ਸੀ ਵੀ ਇੱਕ ਸਮਾਜ ਦੇ ਹਿੱਤ ਵਿੱਚ ਔਰ ਗਰੀਬ ਬੱਚੇ ਭੈਣਾਂ ਦੇ ਹੱਕ ਵਿੱਚ ਖੜ੍ਹ ਕੇ, ਕਿਸੇ ਵਰਗ ਨਾਲ ਕੋਈ ਜਿਹੜਾ ਆ ਉਹਦੀ ਕੋਈ ਦੁਸ਼ਮਣੀ ਨਹੀਂ। ਇੱਥੇ ਸਰਪੰਚ ਦੋ ਵਾਰ ਰਹੇ, ਇਸ ਵੇਲੇ ਮੌਜੂਦਾ ਸਰਪੰਚ ਸੀਗੇ ਔਰ ਸਰਬਸਹਿਮਤੀ ਨਾਲ ਜਿਹੜਾ ਸਰਪੰਚ ਬਣਨਾ ਉਹ ਵੱਡੀ ਇੱਕ ਮਿਸਾਲ ਹੁੰਦੀ ਹੈ ਕਿ ਅੰਦਰ ਦੇ ਇਨਸਾਨ ਦੇ ਅੰਦਰ ਇਨਸਾਨੀਅਤ ਆ ਕਿ ਉਹਦੇ ਅੰਦਰ ਜਾਨਵਰ ਆ ਨਾ। ਕਿਉਂਕਿ ਅਸੀਂ ਜਿੰਨੇ ਵੀ ਅੱਜ ਕੱਲ੍ਹ ਜਿੰਨੇ ਵੀ ਇਲੈਕਸ਼ਨ ਆ ਜਾਂ ਪਿੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਖਰਚ ਵਾ ਉਹ ਸਰਪੰਚੀ ਦੇ ਇਲੈਕਸ਼ਨਾਂ 'ਤੇ ਆਉਂਦੇ ਆ, ਐਮ ਸੀ ਦੇ ਇਲੈਕਸ਼ਨਾਂ 'ਤੇ ਆਉਂਦਾ। ਪਰ ਇਸ ਬੰਦੇ ਨੂੰ ਤੁਸੀਂ ਸੋਚੋ, ਜਿਹਨੇ ਸਰਬਸਹਿਮਤੀ ਨਾਲ ਇਲੈਕਸ਼ਨ ਜਿੱਤਿਆ, ਉਹਨੇ ਕਿੰਨਾ ਕੁ ਕਮਾਈ ਕੀਤੀ ਆ, ਪਿਆਰ ਕਿੰਨਾ ਖੱਟਿਆ ਆ। ਇਸ ਕਰਕੇ ਜਿਹੜਾ ਇਹ ਸਮਾਜ ਨੂੰ ਬਹੁਤ ਵੱਡਾ ਧੱਕਾ ਲੱਗਾ ਆ, ਇਹ ਭਰਪਾਈ ਕਦੀ ਪੂਰੀ ਨਹੀਂ ਹੋਣੀ। ਨਾ ਸੰਦੀਪ ਕੁਮਾਰ ਚੀਮਾ ਚੀਨਾ ਜੰਮਣਾ ਔਰ ਨਾ ਜੰਮਿਆ ਸੀ। ਇੱਕ ਲਾਸਟ ਜਿਹੜਾ ਦੁਨੀਆ 'ਤੇ ਇੱਦਾਂ ਦੀ ਸ਼ਖਸੀਅਤ ਸੀ, ਇਹ ਮੁੜ ਮੁੜ ਕੇ ਨਹੀਂ ਆਉਂਦੀ। ਸੋ ਮੈਂ ਜਿਨ੍ਹਾਂ ਨੇ ਇਹ ਬੇਵਕੂਫਾਂ ਨੇ ਜਿਹੜਾ ਇਹ ਕੰਮ ਕੀਤਾ ਹੈ, ਬਹੁਤ ਸ਼ਰਮਨਾਕ ਕੀਤਾ ਹੈ। ਕਿਤੇ ਨਾ ਕਿਤੇ ਉਹਨਾਂ ਦੇ ਸਮਾਜ ਨੂੰ, ਉਹਨਾਂ ਨੂੰ ਵੀ ਕਿਤੇ ਫਾਇਦਾ ਹੁੰਦਾ ਸੀਗਾ, ਉਹਨਾਂ ਦੇ ਵਰਗ ਨੂੰ ਵੀ ਫਾਇਦਾ ਹੁੰਦਾ ਸੀਗਾ। ਉਹਦੇ ਪਿੰਡ ਦੇ ਲੋਕ ਵੀ ਇੱਥੇ ਆ ਕੇ ਕਈ ਵਾਰੀ ਜਿਹੜੇ ਆ ਉਹਨਾਂ ਕੋਲ ਭਾਜੀ ਕੋਲ ਫਾਇਦਾ ਲੈਂਦੇ ਸੀਗੇ ਵੀ ਸਾਡੇ ਆਹ ਪ੍ਰੋਬਲਮ ਆ। ਪਰ ਹੁਣ ਨਾ ਤਾਂ ਕਿਸੇ ਨੂੰ ਫਾਇਦਾ ਮਿਲਣਾ, ਨਾ ਕਿਸੇ ਨੇ ਫਾਇਦਾ ਲੈਣਾ ਆਉਣਾ। ਦੇਖੋ, ਦੋਸ਼ੀਆਂ ਨੂੰ ਗ੍ਰਿਫਤਾਰ ਤਾਂ ਕਰ ਲਿਆ, ਪਰ ਜਿਹੜਾ ਇਨਸਾਨ ਚਲ ਗਿਆ ਉਹ ਤਾਂ ਨਹੀਂ ਆ ਸਕਦਾ ਵਾਪਸ। ਇਨਸਾਨ ਅਦਾਲਤ ਕੋਲੋਂ ਇਹੀ ਸਾਡੀ ਮੰਗ ਵਾ, ਪੂਰੇ ਸਰਬ ਸਮਾਜ ਦੀ ਸਾਂਝੇ ਦੀ ਔਰ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਵੀ ਮੰਗ ਆ, ਸਮੂਹ ਜਥੇ ਜਥੇਬੰਦੀਆਂ ਦੀ ਮੰਗ ਵਾ ਕਿ ਉਹਨੂੰ ਜਿਹੜੀ ਆ ਸਜ਼ਾ ਫਾਂਸੀ ਦਿੱਤੀ ਜਾਵੇ। ਜੇ ਅਸੀਂ ਇਹ ਕੰਮ ਨਹੀਂ ਕਰਦੇ ਜਾਂ ਉਹਨੂੰ ਚੁਰਾਹੇ ਵਿੱਚ ਖੜਾ ਕਰਕੇ ਗੋਲੀ ਮਾਰੀ ਜਾਵੇ। ਜੇ ਆਪਾਂ ਨਹੀਂ ਇਹ ਕਰਦੇ, ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਲੋਕਾਂ ਦੇ ਮੂੰਹ ਪੈਣੇ ਆ ਕਿ ਰਿਵਾਲਵਰ ਕੱਢਿਆ, ਜਿਹਦੇ ਮਰਜ਼ੀ ਗੋਲੀ ਮਾਰ ਦਿੱਤੀ। ਪੰਜਾਬ ਦੇ ਵਿੱਚ ਹਾਲਾਤ ਜਿਹੜੇ ਆ ਇੰਨੇ ਗੰਭੀਰ ਹਾਲਾਤ ਹੋਏ ਪਏ ਆ ਕਿ ਅੱਜ ਜੋ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚੇ ਉਹਨਾਂ ਦੇ ਕੋਲ ਰਿਵਾਲਵਰ ਲੈ ਕੇ ਘੁੰਮ ਰਹੇ ਆ। ਕਿੱਥੋਂ ਆ ਰਿਹਾ ਅਸਲਾ? ਕਿ ਸਰਕਾਰਾਂ ਜਿਹੜੀਆਂ ਉਹ ਗੁੰਗੀ ਬੋਲੀਆਂ? ਕਿ ਜਿਹੜੀ ਸਾਡੀ ਇੰਟੈਲੀਜੈਂਸੀ ਆ, ਸੀ I D ਆ, ਉਹ ਕਿੱਥੇ ਆ? ਹੁਣ ਆ ਵੀ ਜਿਹੜਾ ਮੈਨੂੰ ਪਤਾ ਲੱਗਾ ਕਿ ਇਹ ਰਿਵਾਲਵਰ ਜਿਹੜਾ ਕਹਿੰਦੇ ਲੁਧਿਆਣੇ ਤੋਂ ਲਿਆ, ਤੇ ਭਾਜੀ ਲੁਧਿਆਣੇ ਵਿੱਚ ਰਿਵਾਲਵਰ ਕਿੱਥੋਂ ਆਇਆ? ਮੈਨੂੰ ਜਿੱਥੇ ਤੱਕ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਵੀ ਜਿੰਨਾ ਇਹ ਪ੍ਰਵਾਸੀਆਂ ਦੇ ਇਸ ਦੇ ਸਾਡੇ ਪੰਜਾਬ ਦੇ ਵਿੱਚ ਐਂਟਰੀ ਆ, ਓਨਾ ਜ਼ਿਆਦਾ ਇਹ ਅਸਲਾ ਆ ਰਿਹਾ।
ਸੋ ਮੈਂ ਇਹੀ ਕਹੂੰਗਾ ਪ੍ਰਸ਼ਾਸਨ ਨੂੰ ਵੀ ਤੁਹਾਡੇ ਹੱਥ ਜੋੜ ਕੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਇਹ ਜਿਹੜਾ ਕਤਲੇਆਮ ਰੋਕਿਆ ਜਾਵੇ ਪੰਜਾਬ ਦੇ ਵਿੱਚੋਂ, ਨਹੀਂ ਤਾਂ ਪੰਜਾਬ ਖਾਲੀ ਹੋ ਜਾਣਾ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੋਈ ਨਹੀਂ ਲੱਭਣਾ, ਨਾ ਸਮਾਜ ਸੇਵਿਕ ਲੱਗਣਾ, ਨਾ ਲੋਕਾਂ ਦੇ ਹੱਕ ਨੂੰ ਹੱਕ ਦੀ ਲੜਾਈ ਲੜਨ ਵਾਲਾ ਮਿਲਣਾ। ਇਸ ਕਰਕੇ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਹੁਣ ਆਉਣ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦੀ ਕੋਈ ਹਰਕਤ ਨਾ ਕਰ ਸਕੇ।
ਸੋ ਅੱਜ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਦੁੱਖ ਦੀ ਘੜੀ ਆ, ਤੋ ਹਜ਼ਾਰਾਂ ਹੀ ਨਮ ਅੱਖਾਂ ਨੇ ਅੱਜ ਉਹਨਾਂ ਨੂੰ ਜਿਹੜਾ ਉਹ ਉਹਨਾਂ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਈਆਂ। ਸੰਦੀਪ ਕੁਮਾਰ ਚੀਨਾ ਜੀ ਸਰਪੰਚ ਸਾਹਿਬ ਸਰੀਰਕ ਤੌਰ ਤੇ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਜੋ ਉਹਨਾਂ ਦੇ ਕੀਤੇ ਗਏ ਕੰਮ ਆ, ਜੋ ਉਹਨਾਂ ਦੀ ਸਰਬ ਸਮਾਜ ਨੂੰ ਦੇਣਾ, ਕਿਉਂਕਿ ਪਿੰਡ ਦੇ ਸਰਪੰਚ ਸੀਗੇ ਉਹ। ਸਰਪੰਚ ਜਿਹੜਾ ਇੱਕ ਸਮਾਜ ਦਾ ਨਹੀਂ ਹੁੰਦਾ, ਉੱਥੇ ਸਰਬ ਸਮਾਜ ਦੇ ਲੋਕ ਜਿਹੜੇ ਆ ਉਹਨਾਂ ਨੂੰ ਪਿਆਰ ਕਰਨ ਵਾਲੇ ਸੀਗੇ ਔਰ ਉਹ ਹਮੇਸ਼ਾ ਹੀ ਉਹਨਾਂ ਵੱਲੋਂ ਸਰਬ ਸਮਾਜ ਵਾਸਤੇ ਜਿਹੜਾ ਵਧੀਆ ਜਿਹੜਾ ਕੰਮ ਕੀਤਾ ਜਾਂਦਾ ਸੀ। ਉਹ ਸਰੀਰਕ ਤੌਰ 'ਤੇ ਅੱਜ ਸਾਡੇ ਵਿੱਚ ਨਹੀਂ ਰਹੇ, ਤਾਂ ਸਾਰੀਆਂ ਹੀ ਅੱਖਾਂ ਨਮ ਆ। ਸਾਰੇ ਹੀ ਜਿੱਥੇ ਪਿੰਡ ਵਾਲੇ ਦੁਖੀ ਆ, ਉੱਥੇ ਸਮਾਜ ਦਾ ਹਰ ਇੱਕ ਉਹ ਸ਼ਖਸ ਜਿਨ੍ਹਾਂ ਦਾ ਉਹਨਾਂ ਦੇ ਨਾਲ ਪਿਆਰ ਸੀ, ਜੋ ਉਹਨਾਂ ਦੇ ਨਾਲ ਜੁੜੇ ਹੋਏ ਸੀਗੇ, ਚਾਹੇ ਉਹਨਾਂ ਬਾਰੇ ਸਾਨੂੰ ਨਹੀਂ ਵੀ ਪਤਾ ਜਾਂ ਪਰਿਵਾਰ ਨੂੰ ਨਹੀਂ ਪਤਾ, ਉਹ ਸਾਰੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਆ। ਸੋ ਬਹੁਤ ਵੱਡਾ ਜਿੱਥੇ ਪਰਿਵਾਰ ਨੂੰ ਘਾਟਾ ਆ, ਪੂਰੇ ਸਮਾਜ ਨੂੰ ਅੱਜ ਉਹਨਾਂ ਦੇ ਜਾਣ ਦਾ ਘਾਟਾ ਆ। ਸੋ ਚਾਹੇ ਅੱਜ ਸਰੀਰਕ ਤੌਰ 'ਤੇ ਸਾਨੂੰ ਉਹ ਵਿਛੋੜਾ ਦੇ ਗਏ ਆ, ਪਰ ਜਿਹੜੀਆਂ ਉਹਨਾਂ ਦੀਆਂ ਯਾਦਾਂ ਆ, ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਆ, ਉਹਨਾਂ ਨੂੰ ਹਮੇਸ਼ਾ ਹੀ ਯਾਦ ਕੀਤਾ ਜਾਂਦਾ ਰਹੂਗਾ। ਔਰ ਸਾਡੀ ਵੀ ਇਹੀ ਕੋਸ਼ਿਸ਼ ਰਹੂਗੀ ਕਿ ਜਿੱਥੇ ਵੀ ਕਿਤੇ ਜਦੋਂ ਵੀ ਕਿਤੇ ਪਰਿਵਾਰ ਨੂੰ ਲੋੜ ਹੋਊਗੀ, ਹਮੇਸ਼ਾ ਉਹਨਾਂ ਦੇ ਨਾਲ ਖੜਾਂਗੇ ਔਰ ਜੋ ਉਹਨਾਂ ਦੇ ਪਾਏ ਹੋਏ ਪੂਰਨੇ ਆ, ਕੋਸ਼ਿਸ਼ ਕਰਾਂਗੇ ਕਿ ਉਹਨਾਂ 'ਤੇ ਚੱਲੀਏ ਔਰ ਸਮਾਜ ਦੇ ਆਪਣੇ ਬੱਚਿਆਂ ਨੂੰ ਵੀ ਕਹੀਏ ਕਿ ਇਸ ਤਰ੍ਹਾਂ ਦੀ ਸੋਚ ਅਪਣਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਚਲੋ ਸਾਡੇ ਵਿੱਚ ਚਾਹੇ ਉਹ ਨਹੀਂ ਰਹੇ, ਪਰ ਇਸ ਤਰ੍ਹਾਂ ਦੇ ਜਿਹੜੇ ਯੋਧੇ ਆ, ਇਹਨਾਂ ਦੀ ਹਮੇਸ਼ਾ ਹੀ ਸਮਾਜ ਨੂੰ ਲੋੜ ਆ, ਜਿਸ ਤਰ੍ਹਾਂ ਦੇ ਧੱਕੇ ਹੁੰਦੇ ਆ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਆਪਣੇ ਵੱਲੋਂ, ਆਪਣੇ ਸਾਰੇ ਸਮਾਜ ਵੱਲੋਂ ਚੰਦਨ ਲੱਕੀ ਜੀ ਪ੍ਰਧਾਨ ਜੀ ਖੜ੍ਹੇ ਆ, ਮੇਰੇ ਨਾਲ ਪ੍ਰਿਤਪਾਲ ਜੀ ਖੜ੍ਹੇ ਆ, ਸੋਨੂ ਸਿੰਗੜੀਵਾਲ ਜੀ ਖੜ੍ਹੇ ਆ, ਸੋ ਸਾਰੀਆਂ ਸ਼ਖਸੀਅਤਾਂ ਅੱਜ ਇੱਥੇ ਆਈਆਂ, ਤਾਂ ਸਾਡੀ ਉਹਨਾਂ ਨੂੰ ਇਹੀ ਸ਼ਰਧਾਂਜਲੀ ਆ ਕਿ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਾਂਗੇ। ਔਰ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਸ਼ਰਾਰਤੀ ਮਾੜੇ ਅਨਸਰਾਂ ਨੇ ਇਸ ਤਰ੍ਹਾਂ ਦਾ ਕਾਰਾ ਕੀਤਾ, ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਉਹ ਸਜ਼ਾ ਦਿੱਤੀ ਜਾਵੇ, ਤਾਂ ਜੋ ਅੱਗੇ ਤੋਂ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਜ਼ੁਲਮ ਆ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਦਭਾਗੀਆਂ ਘਟਨਾ ਉਹ ਆਉਣੋਂ ਬੰਦ ਹੋ ਸਕੇ ਔਰ ਲੋਕਾਂ ਦਾ ਜਿਹੜਾ ਸਰਕਾਰ ਪ੍ਰਤੀ ਉਹ ਵਿਸ਼ਵਾਸ ਬਣਿਆ ਰਹੇ, ਤਾਂ ਜੋ ਕੋਈ ਵੀ ਕਾਨੂੰਨ ਆਪਣੇ ਹੱਥ 'ਚ ਲੈ ਕੇ ਗਲਤ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਨਾ ਕਰੇ, ਸ਼ਾਂਤੀ ਬਹਾਲ ਰੱਖੀ ਜਾਵੇ। ਬਹੁਤ ਬਹੁਤ ਜਿਹੜਾ ਇਹ ਮਾੜਾ ਆ, ਸਾਰੇ ਸਾਥੀਆਂ ਦੇ ਇੱਥੇ ਪਹੁੰਚਣ 'ਤੇ ਧੰਨਵਾਦ ਕਰਦੇ ਹਾਂ।